ਮੈਂ ਆਪਣੇ ਰੱਬ ਵਰਗੇ ਸਰੋਤਿਆਂ ਨੂੰ ਬੇਨਤੀ ਕਰਦਾ ਹਾਂ, ਜਦੋਂ ਫਿਕਰਾ ਖਤਮ ਹੋਵੇ, ਤੁਸੀਂ ਨਾਲ ਨਾਲ ਤਾੜੀਆਂ ਵਜਾਉਣੀਆਂ, ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਔਰ ਕਿੰਨੇ ਹੀ ਧਿਆਨ ਨਾਲ ਸੁਣਦੇ ਹੋ। ਉਹ ਦਿਨ 15 ਕੁ ਹੋਏ, ਲੈ ਕੇ ਆਇਆ ਮੁਕਲਾਵਾ, ਪੀ ਲਈ ਆਥਣੇ ਮੈਂ ਰੱਜ ਕੇ ਸ਼ਰਾਬ। 15 ਕੁ ਹੋਏ, ਲੈ ਕੇ ਆਇਆ ਮੁਕਲਾਵਾ, ਪੀ ਲਈ ਆਥਣੇ ਮੈਂ ਰੱਜ ਕੇ ਸ਼ਰਾਬ। ਕਹਿੰਦੀ ਮੇਰਾ ਸਿਰ ਦੁਖਦਾ, ਹਾਏ, ਕਹਿੰਦੀ ਮੇਰਾ ਸਿਰ ਦੁਖਦਾ, ਉਹ ਨਾਲੇ ਅੱਜ ਮੇਰਾ ਮੂਡ ਖਰਾਬ। ਅੱਗੋਂ ਕਹਿੰਦੀ ਸਿਰ ਦੁਖਦਾ।
ਭੋਰਾ ਵੀ ਨੀ ਜੱਟਾ ਤੇਰਾ ਮੇਰੇ ਨਾਲ ਮੇਲ, ਭੋਰਾ ਵੀ ਨੀ ਜੱਟਾ ਤੇਰਾ ਮੇਰੇ ਨਾਲ ਮੇਲ, ਤੇਰੇ ਝੋਬਰਾ ਵੇ ਲੱਛਣ ਖਰਾਬ। ਉੱਕਾ ਮੇਰੀ ਆਸ ਨਾ ਰੱਖੀਂ, ਆਹੋ, ਉੱਕਾ ਮੇਰੀ ਆਸ ਨਾ ਰੱਖੀਂ, ਸੱਚੀ ਮੁੜ ਕੇ ਨੀ ਆਉਣਾ ਮੈਂ ਜਨਾਬ, ਉੱਕਾ ਮੇਰੀ ਆਸ ਨਾ ਰੱਖੀਂ।
ਉਹ ਮੈਨੂੰ ਮਰਦੇ ਨੂੰ ਆਇਆ ਦਿਨ ਅੱਜ ਦਾ, ਫਿਰਾਂ ਕਦੋਂ ਦਾ ਕੰਧਾਂ ਦੇ ਨਾਲ ਵੱਜਦਾ। ਮੈਨੂੰ।